ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਆਏ ਦਿਨ ਹੀ ਅਵਾਰਾ ਪਸ਼ੂਆਂ ਨਾਲ ਲੋਕਾਂ ਦੇ ਐਕਸੀਡੈਂਟ ਹੋ ਰਹੇ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਗੱਲ ਕਰੀਏ ਕਿਲਾ ਗੋਬਿੰਦਗੜ੍ਹ ਦੇ ਬਾਹਰ ਅਤੇ ਅੰਧ ਵਿਦਿਆਲੇ ਦੇ ਬਾਹਰ ਅਵਾਰਾ ਪਸ਼ੂਆਂ ਦੀ ਭਰਮਾਰ ਲੱਗੀ ਹੋਈ ਹੈ, ਜਿਸ ਨਾਲ ਉੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਨਗਰ ਨਿਗਮ ਵਿਭਾਗ ਇਸ ਵੱਲ ਧਿਆਨ ਦੇਵੇ ਅਤੇ ਅਵਾਰਾ ਪਸ਼ੂਆਂ ਦੀ ਬਣਾਈ ਥਾਂ ਤੇ ਉਹਨਾਂ ਨੂੰ ਰੱਖਿਆ ਜਾਵੇ।
ਅਸੀਂ ਦੁਰਗਿਆਣਾ ਮੰਦਿਰ ਦੀ ਬੈਕ ਸਾਈਡ ਕਿਲ੍ਹਾ ਗੋਬਿੰਦਗੜ੍ਹ ਜਿਹੜਾ ਹੈ ਔਰ ਗਊਸ਼ਾਲਾ ਰੋਡ ਹੈ, ਉਹਦੇ ਉੱਤੋਂ ਉਸ ਸੜਕ 'ਤੇ ਜਿਹੜਾ ਰਸਤਾ ਇੱਧਰ ਲੋਹਗੜ੍ਹ ਵੱਲ ਨੂੰ ਜਾਂਦਾ ਹੈ, ਅਸੀਂ ਉੱਥੋਂ ਬੋਲ ਰਹੇ ਹਾਂ। ਅਤੇ ਇਹ ਵੇਖ ਲਓ ਪਿੱਛੇ ਜੋ ਹਾਲ ਹੈ। ਤੁਸੀਂ 2 ਦਿਨ ਪਹਿਲੇ ਇੱਕ ਵੀਡੀਓ ਵੇਖੀ ਹੋਏਗੀ ਕਿ ਫੋਰਨ ਕੰਟਰੀ ਤੋਂ ਆ ਕੇ ਲੋਕਾਂ ਨੇ ਉਹ ਸਾਹਮਣੇ ਦੁਰਗਿਆਣਾ ਮੰਦਿਰ ਦਾ ਜਿਹੜਾ ਗੇਟ ਆ, ਉੱਥੋਂ ਕੂੜਾ ਆਪਣੇ ਹੱਥੀਂ ਚੁੱਕਿਆ। ਕਿੰਨੀ ਮੰਦਭਾਗੀ ਗੱਲ ਹੈ ਕਿ ਸਾਡਾ ਪ੍ਰਸ਼ਾਸਨ ਸੁੱਤਾ ਹੈ, ਸਾਨੂੰ ਨਜ਼ਰ ਨਹੀਂ ਆ ਰਿਹਾ ਸ਼ਹਿਰ ਦਾ ਕੀ ਹਾਲ ਹੈ। ਮੈਨੂੰ ਲੱਗਦਾ ਜਿਹੜੇ ਮੇਅਰ ਸਾਹਿਬ ਨੇ ਜਾਂ ਜਿਹੜੇ ਡਿਪਟੀ ਮੇਅਰ ਨੇ, ਉਹ ਇੱਕ ਸ਼ਹਿਰ ਦੇ ਮੇਅਰ ਡਿਪਟੀ ਮੇਅਰ ਨਾ ਹੋ ਕੇ ਆਪਣੀਆਂ ਵਾਰਡਾਂ ਦੇ ਮੇਅਰ ਨੇ। ਸਿਰਫ ਆਪਣੀ ਆਪਣੀ ਵਾਰਡਾਂ ਦੇ ਵਿਕਾਸ ਕਾਰਜ ਹੋ ਰਹੇ ਆ, ਬਾਕੀ ਸਾਰਾ ਸ਼ਹਿਰ ਟੁੱਟਾ ਪਿਆ ਜਾਂ ਕੂੜਾ ਪਿਆ ਜਾਂ ਗੰਦਗੀ ਪਈ ਹੈ ਜਾਂ ਗਊਆਂ ਅਵਾਰਾ ਘੁੰਮ ਰਹੀਆਂ, ਉਹਦੇ ਉੱਤੇ ਕੋਈ ਧਿਆਨ ਨਹੀਂ ਹੈ। ਸਰਕਾਰ ਸਾਡੇ ਵੱਲੋਂ ਕਾਊ ਸੈਸ ਲੈ ਰਹੀ ਹੈ, ਸਕੂਟਰ ਮੋਟਰਸਾਈਕਲ ਲੈਣ ਜਾਈਏ ਜਾਂ ਕਾਰਾਂ ਖਰੀਦਣ ਜਾਈਏ, ਇਹਦੇ ਉੱਤੇ ਕਾਊ ਸੈਸ ਲਾਇਆ ਜਾਂਦਾ ਸਾਨੂੰ, ਉਹਦੇ ਪੈਸੇ ਲੈਂਦੇ ਸਾਡੇ ਕੋਲੋਂ। ਪਰ ਉਹ ਕਾਊ ਸੈਸ ਕਿੱਥੇ ਇਸਤੇਮਾਲ ਹੋ ਰਿਹਾ ਹੈ? ਕਿਹੜੀਆਂ ਗਊਸ਼ਾਲਾ ਬਣਾਈਆਂ ਜਿੱਥੇ ਅਵਾਰਾ ਪਸ਼ੂ ਜਿੱਥੇ ਰੱਖਣੇ ਆ, ਉਹਦੀ ਕੋਈ ਵਿਵਸਥਾ ਅਸੀਂ ਅੱਜ ਤੱਕ ਕਿਤੇ ਵੇਖੀ ਨਹੀਂ ਗੀ। ਉਹ ਪੈਸਾ ਕਿੱਥੇ ਜਾ ਰਿਹਾ, ਇੱਕ ਵਾਰੀ ਉਹਦੀ ਜਾਂਚ ਵੀ ਕੀਤੀ ਜਾਏ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਕੁੰਭਕਰਨੀ ਨੀਂਦ ਤੋਂ ਉੱਠਣ ਅਤੇ ਸਮਾਜ ਵੱਲ ਧਿਆਨ ਕਰਨ। ਅੱਗੇ ਇਲੈਕਸ਼ਨ ਆਉਣ ਵਾਲਾ ਹੈ, ਨਹੀਂ ਤਾਂ ਫਿਰ ਜੋ ਕੰਡੇ ਅਸੀਂ ਬੀਜਾਂਗੇ ਸੋ ਹੀ ਵੱਢਾਂਗੇ। ਸਭ ਲੋਕਾਂ ਦਾ ਧਿਆਨ ਹੈ ਕਿ ਕਿੰਨਾ ਕੁ ਸ਼ਹਿਰ 'ਚ ਸਫਾਈ ਰਹੀ ਹੈ ਔਰ ਕਿੰਨੀ ਕੁ ਗੰਦਗੀ ਦਾ ਜਿਹੜਾ ਬੁਰਾ ਹਾਲ ਹੈ, ਜਿਸ ਗੰਦਗੀ 'ਚ ਲੋਕ ਰਹਿ ਰਹੇ ਨੇ, ਬਿਮਾਰੀਆਂ ਫੈਲ ਰਹੀਆਂ ਨੇ, ਆਪਾਂ ਉਹਦੇ ਵੱਲ ਧਿਆਨ ਦਈਏ। ਦਿਨ ਪੰਜਾਬ 'ਚ ਇੱਕ ਬੜੀ ਵੱਡੀ ਘਟਨਾ ਹੋਈ, ਬੜਾ ਵੱਡਾ ਇੱਕ ਪੰਜਾਬੀ ਸੂਬੇ ਦਾ ਸਿੰਗਰ ਜਿਹੜਾ ਰਾਜਵੀਰ ਜਵੰਦਾ, ਉਹ ਵੀ ਅਵਾਰਾ ਪਸ਼ੂ ਦੇ ਕਾਰਨ ਹੀ ਉਹਦੀ ਜਾਨ ਗਈ। ਅਤੇ ਪ੍ਰਸ਼ਾਸਨ ਹਾਲੇ ਵੀ ਸੁੱਤਾ ਹੋਇਆ, ਕਿ ਹਾਲੇ ਵੇਖ ਨਹੀਂ ਰਹੇ, ਹਾਲੇ ਸੋਚ ਰਹੇ ਨੇ ਕਿ ਵਿਚਾਰ ਕਰੀਏ। ਉਹ ਦੇਖੋ, ਹੁਣ ਸ਼ਾਮ ਤੱਕ ਇਹੋ ਜਿਹੀਆਂ 50-60 ਗਊਆਂ ਰਸਤੇ ਦੇ ਵਿੱਚ ਆ ਜਾਂਦੀਆਂ ਔਰ ਰਾਤੀ 8 ਵਜੇ ਤੋਂ ਬਾਅਦ ਲਾਈਟ ਵੀ ਨਹੀਂ ਹੁੰਦੀ। ਨਾ ਹੀ ਇਹਨਾਂ ਪਸ਼ੂਆਂ ਦੇ ਗਲੇ ਦੇ ਵਿੱਚ ਰੇਡੀਅਮ ਟੇਪ ਹੈ ਜਿਹੜਾ ਕਿ ਕਿਸੇ ਨੂੰ ਪਤਾ ਲੱਗ ਜਾਵੇ। ਕਈ ਵਾਰੀ ਉਹ ਜ਼ਮੀਨ 'ਤੇ ਬੈਠੇ ਹੁੰਦੇ ਆ ਅਤੇ ਪਤਾ ਨਹੀਂ ਲੱਗਦਾ ਕਿ ਕਾਰ ਐਕਸੀਡੈਂਟ ਹੋ ਜਾਂਦੇ ਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਗਊਆਂ, ਅਵਾਰਾ ਗਊਆਂ, ਲੋਕੀ ਦੁੱਧ ਚੋ ਕੇ ਤੇ ਮੁੜ ਕੇ ਸ਼ਹਿਰ 'ਚ ਅਵਾਰਾ ਛੱਡ ਦਿੰਦੇ ਆ ਤੇ ਜ਼ਿਆਦਾਤਰ ਇਹ ਲੋਹਗੜ੍ਹ ਦੇ ਇਲਾਕੇ ਤੇ ਕਿਲ੍ਹਾ ਗੋਬਿੰਦਗੜ੍ਹ ਦੇ ਇਲਾਕੇ ਜ਼ਿਆਦਾ ਲੋਕੀ ਉੱਥੇ ਰਾਤ ਨੂੰ ਗਊਆਂ ਆਰਾਮ ਨਾਲ ਬੈਠੀਆਂ ਹੁੰਦੀਆਂ ਸੜਕਾਂ ਦੇ ਉੱਤੇ ਤੇ ਲੋਕਾਂ ਦਾ ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਮੈਂ ਰਾਤੀ ਮਸਾਂ ਮਸਾਂ ਬਚਿਆ ਵਾ ਕਿ ਰਾਤੀ ਬਿਲਕੁਲ ਨਜ਼ਰ ਨਹੀਂ ਆਇਆ, ਇੱਕਦਮ ਵਿੱਚ ਵੱਜਦੇ ਵੱਜਦੇ ਬਚਿਆ, ਮੇਰਾ ਐਕਸੀਡੈਂਟ ਹੋਣ ਤੋਂ ਬਹੁਤ ਬਚਾਅ ਆ। ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਨਾ ਵਾ, ਇੱਕ ਲੋਕਾਂ ਅੱਗੇ ਵੀ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਜਿਹੜੇ ਅਵਾਰਾ ਗਊਆਂ ਬਾਜ਼ਾਰ ਸੜਕਾਂ 'ਚ ਬੈਠੀਆਂ ਤੇ ਉੱਥੇ ਰੋਟੀ ਜਾਂ ਕੋਈ ਚੀਜ਼, ਪੱਠੇ ਪੁੱਠੇ ਨਾ ਪਾਉਣ, ਕਿਉਂਕਿ ਉਹਨਾਂ ਨਾਲ ਪਾਉਣ ਨਾਲ ਉੱਥੇ ਬੈਠੀਆਂ ਹੁੰਦੀਆਂ, ਉਹ ਹੋਰ ਕਿਤੇ ਜਾਂਦੀਆਂ ਨਹੀਂ ਆ। ਜਿਹੜੇ ਵੀ ਪਾਉਣਾ ਗਊਸ਼ਾਲਾ ਵਿੱਚ ਜਾ ਕੇ ਪਾਉਣ ਤਾਂ ਕਿ ਪ੍ਰੋਪਰ ਜਗ੍ਹਾ 'ਤੇ ਪਹੁੰਚ ਸਕੇ। ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਕਰਨਾ ਚਾਹੁੰਦਾ ਕਿ ਇਹ ਗਊਆਂ ਦਾ ਕੁਛ ਕੀਤਾ ਜਾਵੇ, ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਐਕਸੀਡੈਂਟ ਨਾ ਹੋਣ, ਲੋਕਾਂ ਦਾ ਬਚਾਅ ਹੋ ਸਕੇ।